ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਅੱਜ ਇਸ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਔਰ ਜੀ ਆਇਆਂ ਨੂੰ। ਸਾਥੀਓ, ਤੁਹਾਡੇ ਜ਼ਰੀਏ ਮੈਂ ਅੱਜ ਸਮੁੱਚੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਦੇ ਇਤਿਹਾਸ, ਤਕਰੀਬਨ 20-25 ਸਾਲ ਦੇ ਜੋ ਇਲੈਕਟੋਰਲ ਹਿਸਟਰੀ ਰਹੀ ਹੈ ਔਰ ਖਾਸ ਤੌਰ ਤੇ ਜਿਹੜੀਆਂ ਇਹ ਇਲੈਕਸ਼ਨਸ ਹੁੰਦੀਆਂ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀਆਂ, ਜਿਹੜੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਹੁੰਦੀਆਂ ਨੇ, ਇਹਨਾਂ ਦੇ ਵਿੱਚ ਹੁਣ ਤੱਕ ਦੀਆਂ ਸਭ ਤੋਂ peaceful, free and fair election ਹੈ ਜਿਹੜੀ, ਉਹ 14 ਤਾਰੀਖ ਨੂੰ ਹੋਈ। ਪੋਲਿੰਗ ਬਹੁਤ ਪੀਸਫੁਲ ਰਹੀ, ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਹੋਈ, ਜਿਹਦੇ ਅੱਜ ਰਿਜ਼ਲਟ ਨੇ ਜਿਹੜੇ ਉਹ ਆ ਰਹੇ ਨੇ ਔਰ ਆਲਮੋਸਟ ਤਕਰੀਬਨ ਇੱਕ ਤਰਫਾ ਮਾਹੌਲ ਹੈ ਜਿਹੜਾ ਉਹ ਇਹਨਾਂ ਰਿਜ਼ਲਟਸ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਇਸ ਸਾਰੇ ਪ੍ਰੋਸੈਸ ਦੇ ਲਈ ਮੁਬਾਰਕਬਾਦ ਦਿੰਦਾ, ਉੱਥੇ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸਾਡੀ ਸਾਰੀ ਦੀ ਸਾਰੀ ਪਾਰਟੀ ਦੀ ਟੀਮ ਨੂੰ, ਸਾਡੇ ਸਾਰੇ ਐਮਐਲਏਜ਼ ਨੂੰ, ਮਿਨਿਸਟਰਸ ਨੂੰ, ਵਰਕਰਸ ਨੂੰ, ਵਲੰਟੀਅਰਸ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਕਿ ਅੱਜ ਚਾਹੇ ਰਿਜ਼ਲਟ ਹੈ ਜੇ 100%, ਕਿਉਂਕਿ ਬੈਲਟ ਪੇਪਰ ਦੇ ਨਾਲ ਕਾਊਂਟਿੰਗ ਹੋ ਰਹੀ ਹੈ, ਥੋੜਾ ਪ੍ਰੋਸੈਸ ਸਲੋ ਚੱਲਦਾ ਇਹਦੇ ਵਿੱਚ, ਪਰ ਟ੍ਰੈਂਡਸ ਨੇ ਜਿਹੜੇ ਜਾਂ ਜਿੰਨੇ ਰਿਜ਼ਲਟ ਆਏ ਨੇ, ਉਹ ਇੱਕ ਤਰਫਾ ਪੰਜਾਬ ਦਾ ਝੁਕਾਅ ਅੱਜ ਆਮ ਆਦਮੀ ਪਾਰਟੀ ਵੱਲ ਔਰ ਪੰਜਾਬ ਸਰਕਾਰ ਦੀਆਂ ਨੀਤੀਆਂ ਵੱਲ ਹੋਇਆ ਹੋਇਆ ਹੈ, ਉਹ ਇਹਨਾਂ ਰਿਜ਼ਲਟਸ ਦੇ ਜ਼ਰੀਏ ਸਪਸ਼ਟ ਜ਼ਾਹਰ ਹੋ ਜਾਂਦਾ ਹੈ। ਜੇ ਹੁਣ ਤੱਕ ਦੇ ਰਿਜ਼ਲਟਸ ਦੇ ਆਪਾਂ ਨਿਗਾਹ ਮਾਰੀਏ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਬ ਦੇ ਵਿੱਚ 354 ਜ਼ੋਨ ਸੀਗੇ, ਜਿਹਦੇ ਵਿੱਚੋਂ ਹੁਣ ਤੱਕ 71 ਜ਼ੋਨ ਦਾ ਰਿਜ਼ਲਟ ਆਇਆ ਹੈ। ਉਹਨਾਂ 71 ਦੇ ਵਿੱਚੋਂ 42 ਨੇ ਜਿਹੜੇ ਉਹ ਆਮ ਆਦਮੀ ਪਾਰਟੀ, 60 ਨੇ ਜਿਹੜੇ, 71 ਦੇ ਵਿੱਚੋਂ 60 ਆਮ ਆਦਮੀ ਪਾਰਟੀ ਦੇ ਫੇਵਰ ਚ ਆ ਚੁੱਕੇ ਨੇ, ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ। ਕਾਂਗਰਸ ਮਹਿਜ਼ 7 ਦੇ ਵਿੱਚ, ਅਕਾਲੀ ਦਲ 1 ਦੇ ਉੱਪਰ, 2 ਦੇ ਉੱਪਰ ਇੰਡੀਪੈਂਡੈਂਟ ਔਰ ਬੀਜੇਪੀ 1 ਦੇ ਉੱਪਰ। ਇਹ ਮੈਂ ਸਮਝਦਾ ਕਿ ਇੱਕ ਤਰਫਾ, ਯਾਨੀ ਕਿ ਤਕਰੀਬਨ 85% ਰਿਜ਼ਲਟ ਨੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਏ ਨੇ। ਇਸੇ ਤਰੀਕੇ ਬਲਾਕ ਸਮਿਤੀ ਦੀ ਜਦੋਂ ਗੱਲ ਕਰਦੇ ਹਾਂ, ਟੋਟਲ 2863 ਬਲਾਕ ਨੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਵਿੱਚੋਂ ਹੁਣ ਤੱਕ 1875 ਦਾ ਰਿਜ਼ਲਟ ਹੈ ਜਿਹੜਾ ਉਹ ਹੈ ਤੇ ਇਹਨਾਂ ਵਿੱਚੋਂ 867 ਦੇ ਉੱਪਰ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਯਾਨੀ ਕਿ 68% ਬਲਾਕਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿੱਤ ਦਰਜ ਕਰ ਚੁੱਕੀ ਹੈ।
ਕਾਂਗਰਸ ਮਹਿਜ਼ 216 ਬਲਾਕਾਂ ਦੇ ਵਿੱਚ, ਅਕਾਲੀ ਦਲ 129 ਦੇ ਉੱਪਰ, ਇੰਡੀਪੈਂਡੈਂਟ 63 ਦੇ ਉੱਪਰ, ਬੀਜੇਪੀ 20 ਦੇ ਉੱਪਰ। ਸੋ ਇਹ ਮੈਂ ਸਮਝਦਾ ਕਿ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 85% ਬਲਾਕਾਂ ਦੇ ਉੱਪਰ ਆਮ ਆਦਮੀ ਪਾਰਟੀ ਜਿੱਤ ਦਰਜ ਕਰ ਚੁੱਕੀ ਹੈ, ਬਾਕੀ ਰਹਿੰਦੇ ਵਿੱਚੋਂ 113 ਦੇ ਵਿੱਚੋਂ ਲੀਡ ਕਰ ਰਹੀ ਹੈ ਔਰ ਬਲਾਕ ਸਮਿਤੀਆਂ ਦੇ ਵਿੱਚ 68% ਜਿੱਤ ਦਰਜ ਕਰਨ ਦੇ ਨਾਲ ਨਾਲ 257 ਦੇ ਉੱਪਰ ਜੋ ਟ੍ਰੈਂਡਸ ਚੱਲ ਰਹੇ ਨੇ, ਉਹਦੇ ਉੱਪਰ ਲੀਡ ਹੈ ਜਿਹੜੀ ਉਹ ਕਰ ਰਹੀ ਹੈ। ਸੋ ਮੈਂ ਸਮਝਦਾ ਕਿ ਇੱਕ ਤਰਫਾ ਮਾਹੌਲ ਹੈ ਜਿਹੜਾ ਇਹਨਾਂ ਰਿਜ਼ਲਟਸ ਨੇ ਸ਼ੋਅ ਕਰ ਦਿੱਤਾ ਕਿ ਜੇ ਗੁੱਡ ਗਵਰਨੈਂਸ ਹੋਵੇ, ਪੰਜਾਬ ਸਰਕਾਰ ਦੇ ਪਿਛਲੇ 3.75 ਸਾਲ ਦੇ ਕੰਮਾਂ ਨੂੰ ਜਿਨ੍ਹਾਂ ਨੂੰ ਅਸੀਂ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਗਏ ਸੀਗੇ, ਉਹਦੇ ਉੱਪਰ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ ਮੋਹਰ ਹੈ ਜਿਹੜੀ ਉਹ ਲਾ ਦਿੱਤੀ ਹੈ, ਜਿਹਦੇ ਲਈ ਮੈਂ ਉਚੇਚੇ ਤੌਰ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਹੀ ਜਿੱਤੇ ਹੋਏ ਜਿਹੜੇ ਉਮੀਦਵਾਰ ਨੇ, ਚਾਹੇ ਉਹ ਕਿਸੇ ਪਾਰਟੀ ਦੇ ਨੇ, ਉਹਨਾਂ ਨੂੰ ਜੇ ਲੋਕਾਂ ਨੇ ਜਿੱਤ ਬਖਸ਼ੀ ਹੈ ਤੇ ਉਹਨਾਂ ਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਹੈ। ਔਰ ਬਾਕੀ ਜਿਨ੍ਹਾਂ ਦਾ ਕਾਊਂਟ ਚੱਲ ਰਿਹਾ ਹੈ, ਉਹਨਾਂ ਸਾਰਿਆਂ ਨੂੰ ਸਾਡੀਆਂ ਗੁੱਡ ਵਿਸ਼ਿਜ਼ ਨੇ। ਪਰ ਇੱਕ ਗੱਲ ਬੜੀ ਸਪਸ਼ਟ ਹੋ ਜਾਂਦੀ ਹੈ ਕਿ ਰੂਰਲ ਏਰੀਆਜ਼ ਦੇ ਵਿੱਚ ਬਲਾਕ ਸੰਮਤੀ ਦੇ ਵਿੱਚੋਂ ਹੁਣ ਤੱਕ 68% ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ 85% ਜਿੱਤ ਹੈ ਜਿਹੜੀ, ਇਹ ਮੈਂ ਸਮਝਦਾ ਕਿ ਜਿੱਥੇ ਹੁਣ ਤੱਕ ਦੀ ਸਭ ਤੋਂ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਈ ਹੈ, ਉੱਥੇ ਇੰਨਾ ਵੱਡਾ ਫਤਵਾ ਵੀ ਅੱਜ ਤੱਕ ਸ਼ਾਇਦ ਪਿਛਲੇ 10, 15, 20 ਸਾਲ ਦੇ ਵਿੱਚ ਕਿਸੇ ਇੱਕ ਪਾਰਟੀ ਨੂੰ ਨਾ ਮਿਲਿਆ ਹੋਵੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਧੰਨਵਾਦ।
ਜਿਹੜੀ ਪਾਰਟੀਆਂ ਤੁਹਾਡੇ ਐਲੀਗੇਸ਼ਨ ਲਗਾਉਂਦੀਆਂ ਸੀ, ਉਹ ਵੀ ਜਿੱਤ ਕੇ ਆ ਗਈਆਂ।